ਜਿਸ ਤਰ੍ਹਾਂ ਟਰੂਡੋ ਹੋਰਾਂ ਨੇ ਸਖਤਾਈ ਕੀਤੀ ਸੀ ਕੈਨੇਡਾ ਦੇ ਵਿੱਚ, ਬਹੁਤ ਸਾਰੇ ਪੰਜਾਬੀਆਂ ਦੇ ਸਾਹ ਸੁੱਕ ਗਏ ਵੀ ਹੁਣ ਅਸੀਂ ਕੈਨੇਡਾ ਨਹੀਂ ਜਾ ਸਕਦੇ। ਟਰੰਪ ਦੀ ਸਖਤਾਈ ਤੋਂ ਬਾਅਦ ਹੁਣ ਪੰਜਾਬੀ ਇਹ ਸੋਚ ਰਹੇ ਆ ਵੀ ਹੁਣ ਅਮਰੀਕਾ ਵਾਲਾ ਵੀ ਰਾਹ ਸਾਡਾ ਬੰਦ ਹੋ ਗਿਆ।
ਜੀ, ਟਰੂਡੋ ਜੀ ਨੇ ਜਿਹੜੀ ਸਖਤਾਈ ਕੀਤੀ ਹੈ, ਉਹ ਸਿਰਫ ਤੇ ਸਿਰਫ ਕੀਤੀ ਹੈ ਵਿਜ਼ਟਰ ਵੀਜ਼ੇ ਦੇ ਉੱਤੇ, ਕਿਉਂਕਿ ਸਾਡੇ ਇੱਥੇ ਕਈ ਕੰਸਲਟੈਂਟ ਇਦਾਂ ਕਰਦੇ ਸੀ, ਬੱਚੇ ਨੂੰ ਵਿਜ਼ਟਰ ਵੀਜ਼ਾ ਲਵਾ ਦਿੰਦੇ ਸੀ, ਜੀ ਤੇਰਾ 10 ਸਾਲ ਦਾ ਜਾਂ ਜਿੰਨੀ ਦੇਰ ਦੀ ਤੇਰੀ ਪਾਸਪੋਰਟ ਦੀ ਵੈਲਿਡਿਟੀ ਆ, ਤੇਰਾ ਵੀਜ਼ਾ ਲੱਗ ਜਾਣਾ, ਉੱਥੇ ਚੱਲ ਜਾ, ਉੱਥੇ ਜਾ ਕੇ ਤੂੰ LMIA 'ਚ ਕਨਵਰਟ ਕਰਵਾ ਲੈ। ਉਹਨਾਂ ਨੇ ਸਿਰਫ ਤੇ ਸਿਰਫ ਔਨਸ਼ੋਰ, ਪਹਿਲਾਂ ਉਹਨਾਂ ਨੇ 1 ਨਵੰਬਰ 2024 ਦੇ ਵਿੱਚ ਐਲਾਨ ਕੀਤਾ ਸੀਗਾ ਕਿ ਆਨਲਾਈਨ ਜਿਹੜਾ ਤੁਸੀਂ ਆਪਣਾ LMIA 'ਚ ਕਨਵਰਟ ਕਰਦੇ ਹੋ, ਉਹ ਬੰਦ ਹੋ ਗਿਆ। ਫਿਰ ਉਹਨਾਂ ਨੇ ਰੀਸੈਂਟਲੀ ਹੁਣ ਅਪਡੇਟ ਦੇ ਵਿੱਚ ਬਾਰਡਰਾਂ ਤੇ ਜਾ ਕੇ, ਸਾਡੇ ਪੰਜਾਬੀਆਂ ਨੇ ਕੀ ਕੀਤਾ, ਜਦੋਂ ਉਹ ਅਪਡੇਟ ਆਇਆ ਸੀਗਾ, ਉਹਨਾਂ ਨੇ ਬਾਰਡਰਾਂ ਤੇ ਜਾ ਕੇ ਪਾਣਾ ਸ਼ੁਰੂ ਕਰਤਾ। ਬਟ ਹੁਣ ਬਾਰਡਰਾਂ ਤੇ ਵੀ ਉਹਨਾਂ ਨੇ ਬੰਦ ਕਰਤਾ। ਸਿਰਫ ਵਿਜ਼ਟਰ ਵੀਜ਼ੇ ਤੇ ਕਮਾਂਡ ਕੱਸੀ ਆ। ਇਸ ਤੋਂ ਇਲਾਵਾ ਸਟੂਡੈਂਟ ਵੀਜ਼ਾ ਜਾਂ ਜੋ ਵੀ ਹੋਰ ਵੀਜ਼ੇਸ ਨੇ ਉਹਨਾਂ ਦੇ, ਉਹਦੇ ਵਿੱਚ ਕੋਈ ਸਖਤਾਈ ਨਹੀਂ, ਈਜ਼ੀਲੀ ਬੱਚੇ ਨੂੰ ਵੀਜ਼ਾ ਮਿਲ ਰਿਹਾ। ਇਨਫੈਕਟ ਉਹਨਾਂ ਨੇ ਤੇ ਅਪਡੇਟ ਦਿੱਤਾ ਹੈ ਕਿ ਬਿਨ੍ਹਾਂ GIC ਵੀ ਹੁਣ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦੇ ਹੋ। ਪਹਿਲਾਂ ਮਾਂ-ਬਾਪ ਦਾ 25 ਲੱਖ ਰੁਪਈਆ ਲੱਗ ਜਾਂਦਾ ਸੀਗਾ, 13-14 ਲੱਖ ਰੁਪਈਆ GIC, 8-10 lakh ਰੁਪਈਆ ਫੀਸ, ਫਿਰ ਕੰਸਲਟੈਂਟ ਨੇ ਵੀ ਆਪਣਾ ਵਿੱਚੋਂ ਕੁਛ ਨਾ ਕੁਛ ਮਾਰਜਨ ਰੱਖਿਆ ਹੁੰਦਾ ਸੀਗਾ। ਸੋ ਮਾਂ-ਬਾਪ ਦਾ ਆਰਾਮ ਨਾਲ 25 ਕੁ ਲੱਖ ਰੁਪਈਆ ਲੱਗ ਜਾਂਦਾ ਸੀ। ਬਿਨ੍ਹਾਂ GIC ਹੁਣ ਤੁਸੀਂ ਕੈਨੇਡਾ ਸਟੱਡੀ ਵੀਜ਼ੇ ਤੇ ਜਾ ਸਕਦੇ ਹੋ।